ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ i20 sports ਗੱਡੀ ਵਿਕਾਊ ਹੈ ਡੀਜ਼ਲ ਦੀ, ਲਾਸਟ ਮਾਡਲ 2015, ਟੱਚ ਸਕਰੀਨ, 80,000 ਚੱਲੀ ਹੈ, ਪਹਿਲੇ ਨਾਂ ਹੈ ਜੀ। 4,90,000 ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਅੰਮ੍ਰਿਤਸਰ, 7009804619, ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 ਗੱਡੀ ਹੈ ਜਿਹੜੀ 4,90,000 ਰੁਪਏ ਦੇ ਵਿੱਚ ਗੱਡੀ ਤੁਸੀਂ ਖਰੀਦ ਸਕਦੇ ਹੋ। ਪਾਣੀ ਵਾਲਾ ਟੈਂਕਰ ਵਿਕਾਊ ਆ 7000 ਲੀਟਰ ਦਾ ਜੀ, ਕੰਡੀਸ਼ਨ ਬਿਲਕੁਲ ਓਕੇ ਹੈ, 2019 ਮਾਡਲ ਹੈ। ਰੇਟ ਰੱਖਿਆ ਗਿਆ ਜੀ 1,10,000, 1,10,000 ਰੁਪਏ ਰੇਟ ਰੱਖਿਆ ਗਿਆ, 2019 ਮਾਡਲ ਹੈ, ਏਰੀਆ ਗੁਰੰਗਾਵਾਲੀ ਸਿਰਸਾ, ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 9416634258 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਾਣੀ ਵਾਲਾ ਟੈਂਕਰ 1,10,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। Hero Honda ਗਲੈਮਰ ਮੋਟਰਸਾਈਕਲ ਵਿਕਾਊ ਹੈ ਜੀ, hero Honda ਗਲੈਮਰ ਮੋਟਰਸਾਈਕਲ ਵਿਕਾਊ ਆ, 18,000 ਰੁਪਏ ਦਾ ਰੇਟ ਰੱਖਿਆ ਗਿਆ, ਪੰਜਾਬ ਨੰਬਰ ਹੈ, ਕੰਡੀਸ਼ਨ ਓਕੇ, ਏਰੀਆ ਲੁਧਿਆਣਾ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ। 8427815416 ਇਸ ਨੰਬਰ ਤੇ ਫੋਨ ਕਰਕੇ ਤੁਸੀਂ hero Honda ਮੋਟਰਸਾਈਕਲ ਜਿਹੜਾ 18,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। sonalika 750 tractor ਵਿਕਾਊ ਹੈ ਜੀ, 2012 ਮਾਡਲ, ਹਰਿਆਣਾ ਨੰਬਰ, ਰੇਟ ਹੈ ਜੀ 3 ਲੱਖ ਰੁਪਏ ਡਿਮਾਂਡ, 3 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। 2012 ਮਾਡਲ, ਹਰਿਆਣਾ ਨੰਬਰ, sonalika 750 tractor ਵਿਕਾਊ ਹੈ ਜੀ। ਇੰਜਨ ਗੇਅਰ ਦਾ ਓਕੇ ਹੈ, ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 7494902945 ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 750 tractor 3 ਲੱਖ ਰੁਪਏ 'ਚ ਖਰੀਦ ਸਕਦੇ ਹੋ। sonalika 750 tractor ਵਿਕਾਊ ਹੈ ਜੀ, 2014 ਮਾਡਲ, ਪੰਜਾਬ ਨੰਬਰ, 75% ਟਾਇਰ ਨੇ, ਏਰੀਆ ਮੁਕਤਸਰ, ਰੇਟ ਹੈਗਾ ਜੀ 4,45,000 ਰੁਪਏ ਡਿਮਾਂਡ। 99154 91249, 99154 91249 ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika 750 tractor ਹੈ ਜਿਹੜਾ 4,45,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। trali ਵਿਕਾਊ ਹੈ ਜੀ, 11 ਬਾਏ 6.2 ਦੀ ਡੈਂਪਰ trali ਹੈ ਜੀ, ਏਰੀਆ ਸੁਨਾਮ, ਰੇਟ ਰੱਖੇ ਗਿਆ ਜੀ 1,15,000, 1,15,000 ਰੁਪਏ ਰੇਟ ਰੱਖੇ ਗਏ। ਡੈਂਪਰ trali ਵਿਕਾਊ ਹੈ ਜੀ, ਏਰੀਆ ਸੁਨਾਮ। 9855209473 ਇਸ ਨੰਬਰ ਤੇ ਫੋਨ ਕਰਕੇ ਤੁਸੀਂ trali ਹੈ ਜਿਹੜੀ 11 ਬਾਏ 6.2 ਦੀ ਡੈਂਪਰ 1,15,000 ਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ।
Trali ਵਿਕਾਊ ਹੈ ਜੀ, 10 ਬਾਏ 6 ਦੀ trali ਹੈ ਜੀ, 67,000 ਰੁਪਿਆ trali ਦਾ ਰੇਟ ਹੈ। ਲੁਧਿਆਣੇ trali ਖੜੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਫ਼ ਕੰਡੀਸ਼ਨ ਦੀ, ਵਧੀਆ ਫਰਸ਼ ਹੈ ਜੀ, ਵਧੀਆ ਬੈੱਡ ਲੱਗੇ ਹੋਏ ਨੇ। 67,000 ਰੁਪਏ ਰੇਟ ਰੱਖਿਆ ਗਿਆ ਜੀ। 8437819431 ਇਸ ਨੰਬਰ ਤੇ ਫੋਨ ਕਰਕੇ ਤੁਸੀਂ 10 ਬਾਏ 6 ਦੀ trali ਹੈ ਜਿਹੜੀ 67,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਜੀਪ ਵਿਕਾਊ ਹੈ ਜੀ, ਜੀਪ ਵਿਕਾਊ ਹੈ ਜੀ, 1986 ਮਾਡਲ, ਫੁੱਲ ਗਰੰਟੀ, ਰੇਟ ਹੈ ਜੀ 65,000, ਹਰਿਆਣਾ ਨੰਬਰ, ਏਰੀਆ ਗੁਰੂ ਹਰਸਹਾਈ। 62393 65993, 62393 65993 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਆ 20 ਕਿੱਲੇ ਵੱਡੀ ਮਿਣਤੀ ਵਾਲੀ ਡਾਕਰ ਜ਼ਮੀਨ ਵਿਕਾਊ ਆ ਜੀ। ਸਾਰੀ ਜ਼ਮੀਨ ਨੂੰ ਅੰਡਰਗਰਾਉਂਡ ਹੋਈ ਹੋਈ ਆ ਜੀ। ਕਿੱਲੇ ਕਿੱਲੇ ਤੇ ਦੋ ਦੋ ਮੋਗੇ ਲੱਗੇ ਆ ਜੀ, ਇੱਕ ਕਿੱਲੇ ਨੂੰ ਦੋ ਦੋ ਮੋਗੇ। ਸਾਰੀਆਂ ਇੱਥੇ ਫਸਲਾਂ ਹੁੰਦੀਆਂ ਜੀ। ਤਿੰਨ ਪਾਸੇ ਇਹ ਰਸਤਾ ਲੱਗਦਾ, ਇੱਕ ਪਾਸੇ ਪੱਕੀ ਸੜਕ ਲੱਗਦੀ ਆ ਜੀ। ਬਹੁਤ ਭਾਰੀਆਂ ਫਸਲਾਂ ਹੁੰਦੀਆਂ ਜੀ। ਜਿਹੜਾ ਗੰਨਾ ਆ ਉਹ 500 ਕੁਇੰਟਲ ਪਲੱਸ ਨਿਕਲਦਾ ਜੀ। ਆਹ ਮੋਗੇ ਲੱਗੇ ਆ ਜੀ ਇੱਥੇ। ਇਹ ਜ਼ਮੀਨ ਹੈਗੀ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ ਸ਼ਾਮ 84। 20 ਹਾਰਸ ਪਾਵਰ ਦੀਆਂ ਦੋ ਮੋਟਰਾਂ ਆ ਜੀ। ਬੇਸ਼ੁਮਾਰ ਪਾਣੀ ਕੱਢਦੀਆਂ ਜੀ ਉਹ, ਬੇਸ਼ੁਮਾਰ ਪਾਣੀ ਕੱਢਦੀਆਂ। 20 ਹਾਰਸ ਪਾਵਰ ਦੇ ਦੋ ਕਨੈਕਸ਼ਨ ਆ ਜੀ। ਇੱਕ 20 ਹਾਰਸ ਪਾਵਰ ਦਾ ਕਨੈਕਸ਼ਨ ਬਿਨਾਂ ਬੋਰ ਆ ਜੀ। ਭਾਵ ਦੋ ਮੋਟਰਾਂ ਕਨੈਕਸ਼ਨ ਵਾਲੀਆਂ, ਇੱਕ ਮੋਟਰ ਉੱਦਾਂ। ਬੇਸ਼ੁਮਾਰ ਪਾਣੀ ਆ ਜੀ, ਸਾਰਾ ਅੰਡਰਗਰਾਉਂਡ ਹੋਇਆ ਹੈ ਜੀ। ਸਾਰੀ ਜ਼ਮੀਨ ਜ਼ੀਰੋ ਲੈਵਲ ਹੋਈ ਹੋਈ ਆ ਜੀ। ਆਹ ਪੱਕੀ ਸੜਕ ਲੱਗਦੀ ਆ ਜੀ। ਪੱਕੀ ਸੜਕ ਦੇ ਉੱਪਰ ਰੋਡ ਦੇ ਨਾਲ 7 ਕਿੱਲਿਆਂ ਦਾ ਫਰੰਟ ਆ ਜੀ। ਆਹ ਪੱਕੀ ਸੜਕ ਦੇ ਨਾਲ ਨਾਲ ਜਾਈ ਜਾਂਦਾ ਜੀ। ਇੱਕ ਆਹ ਰਸਤਾ ਵਿੱਚ ਦੀ ਹੋਰ ਲੱਗਦਾ ਜੀ 2 ਕਰਮ ਦਾ, ਇਹ ਵਿੱਚ ਉਹ ਤੱਕ ਜਾਂਦਾ ਜੀ, ਧੁਰ ਤੱਕ ਸਾਡੀ ਜ਼ਮੀਨ ਦਾ। ਆਹ ਗੰਨਾ ਬੀਜਿਆ ਹੋਇਆ ਜੀ, ਉਹ ਪਰੇ ਕਣਕ ਆ। 7 ਕਿੱਲਿਆਂ ਦਾ ਫਰੰਟ ਆ ਜੀ ਆਹ ਪੱਕੀ ਰੋਡ ਤੇ। ਇਹ ਪੱਕੀ ਰੋਡ ਜਾ ਲੱਗਦੀ ਜਲੰਧਰ ਹੁਸ਼ਿਆਰਪੁਰ ਰੋਡ ਨੂੰ ਮਿਲ ਜਾਂਦੀ ਹੈ ਜੀ।
ਆਹ ਸਾਰੀ ਜ਼ਮੀਨ ਵਿੱਚੇ ਆ ਜੀ। ਆਹ ਰਸਤਾ ਜਾਂਦਾ ਮੋਟਰ ਨੂੰ ਜੀ। ਮੋਟਰ ਦੇ ਦੋਨੇ ਪਾਸੇ ਜ਼ਮੀਨ, ਇੱਧਰ ਵੀ, ਇੱਧਰ ਵੀ। ਆਹ ਦੋ ਕਨੈਕਸ਼ਨ ਆ ਜੀ, 20 ਹਾਰਸ ਪਾਵਰ ਦੇ ਦੋ ਕਨੈਕਸ਼ਨ, 20-20 ਹਾਰਸ ਪਾਵਰ ਦੇ। ਬੇਸ਼ੁਮਾਰ ਮੋਟਰਾਂ ਪਾਣੀ ਕੱਢਦੀਆਂ ਜੀ। ਆਹ ਲੇਬਰ ਬਿਠਾ ਲੈਂਦੇ, ਬੜਾ ਵੱਡਾ ਮਕਾਨ ਆ ਜੀ। ਆਹ ਮੋਗੇ ਲੱਗੇ ਜਗ੍ਹਾ ਜਗ੍ਹਾ 'ਤੇ। ਤੁਹਾਨੂੰ ਪਾਣੀ ਵੀ ਦਿਖਾ ਦਿੰਦੇ ਆ ਜੀ। ਸਾਰਾ ਅੰਦਰ ਜਿਹੜਾ ਮਕਾਨ ਹੈ, ਅੰਦਰੋਂ ਪੱਕਾ ਆ, ਲੈਂਟਰ ਪਏ ਹੋਏ ਆ ਜੀ। ਅੰਦਰ ਸਵਿਮਿੰਗ ਪੂਲ ਬਣਿਆ ਹੋਇਆ ਜੀ ਨਹਾਉਣ ਵਾਸਤੇ। ਆਹ ਦੇਖੋ ਜੀ, ਪਾਣੀ ਮੋਟਰਾਂ ਦੇ ਇੱਕੋ ਜਗ੍ਹਾ ਪਾਣੀ ਡਿੱਗਦਾ ਜੀ। ਆਹ ਬੜਾ ਵੱਡਾ ਸਵਿਮਿੰਗ ਪੂਲ ਬਣਿਆ ਜੀ, ਇਹਦੇ ਵਿੱਚ ਦੀ ਪਾਣੀ ਜਾਂਦਾ ਜੀ। ਇਹ ਦੋ ਮੋਟਰਾਂ ਦੇ ਕਨੈਕਸ਼ਨ ਆ ਜੀ। ਇੱਕ ਮੋਟਰ ਦੂਜੇ ਪਾਸੇ ਆ, ਉਹਨੂੰ ਕਨੈਕਸ਼ਨ ਹੈ ਨਹੀਂ ਗਾ, ਉਹ ਜਨਰੇਟਰ ਤੇ ਚੱਲਦੀ ਆ। ਉਹ ਪਾਣੀ ਬਾਹਰ ਜਾਂਦਾ ਇੱਥੋਂ ਦੀ, ਆਹ ਪਾਣੀ ਬਾਹਰ ਜਾਂਦਾ ਇੱਥੋਂ ਦੀ। ਸਾਰਾ ਚੌਰਸ ਟੱਕ ਆ ਜੀ, ਇੱਕੋ ਟੱਕ ਆ। ਆਹ ਸ਼ੁਰੂ ਹੋ ਜਾਂਦਾ ਜੀ ਇੱਧਰੋਂ, ਐਂ ਜਾਂਦਾ ਜੀ। ਆਹ ਦੇਖੋ, ਆਹ ਉੱਪਰ ਪੱਕੀ ਪੌੜੀ ਚੜ੍ਹਦੀ ਆ ਮਕਾਨ ਨੂੰ ਉੱਪਰ ਨੂੰ। ਇਹਦਾ ਰੇਟ ਲਿਖਿਆ ਜੀ 28 ਲੱਖ ਕਿੱਲੇ ਦਾ, ਇੱਕ ਕਿੱਲੇ ਦਾ 28 ਲੱਖ ਰੁਪਈਆ। ਕਰੰਟ ਰਜਿਸਟਰੀ ਆ ਜੀ। ਉਹ ਜਿੱਥੇ ਤੱਕ ਜੀ ਵੀਡੀਓ ਬਣੀ ਹੋਈ ਦਰਖਤਾਂ ਦੇ ਅੰਦਰ ਅੰਦਰ ਜਿੰਨੀ ਵੀ ਜ਼ਮੀਨ ਆ, ਉਹ 20 ਕਿੱਲੇ ਬਣਦੀ ਆ ਜੀ। ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਆਹ ਸਾਡੇ ਨੰਬਰ ਹੈਗੇ ਜੀ 7973866162। ਦੂਸਰਾ ਨੰਬਰ ਹੈਗਾ ਜੀ 9592338841। ਨੰਬਰ ਇੱਕ ਵਾਰ ਫੇਰ ਸੁਣ ਲਓ, 7973866162। ਦੂਸਰਾ ਨੰਬਰ ਹੈਗਾ ਜੀ 9592338841। ਲੋਕੇਸ਼ਨ ਹੈਗੀ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ, ਸ਼ਾਮ 84। ਧੰਨਵਾਦ ਜੀ।